ਹਾਂਜੀ, ਇਹ ਕਰੇਪ ਦੇ ਸੂਟ ਆਉਣਗੇ ਜੀ, ਨਾਲ ਦੁਪੱਟਾ, ਐਮਬ੍ਰੋਇਡਰੀ ਫੋਰ ਸਾਈਡ ਐਂਡ ਇਹ ਬਹੁਤ ਜ਼ਿਆਦਾ ਸੋਹਣੇ ਸੂਟ ਆ ਜੀ। ਬਰੋਕਟ ਦੇ ਕਾਫੀ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ ਐਂਡ ਨਾਲ ਟਾਫਟਾ ਦੀ ਨਾਲ ਬਾਟਮ ਆਏਗੀ ਤੇ ਬਨਾਰਸੀ ਸਟਾਈਲ ਦੇ ਵਿੱਚ ਇਹਨਾਂ ਦੇ ਦੁਪੱਟੇ ਆਉਣਗੇ। ਕਲਰ ਆਪਸ਼ਨ ਬਹੁਤ ਜ਼ਿਆਦਾ ਪਿਆਰੇ ਹੈਗੇ ਨੇ। ਹਾਂਜੀ, ਇਹ ਵੀ ਕਰੇਪ ਦੇ ਸੂਟ ਆ ਜੀ, ਪਰਲਸ ਵਰਕ ਵਾਲੇ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ। ਇਹਨਾਂ ਦੇ ਵਿੱਚ ਵੀ ਤਿੰਨ ਤੋਂ ਚਾਰ ਕਲਰ ਜਿਹੜੇ ਅਵੇਲੇਬਲ ਹੈਗੇ ਨੇ। ਪਿਓਰ ਜਾਰਜੱਟ ਆ ਜੀ। ਹਾਂਜੀ, ਇਹ ਬਿਲਕੁਲ ਪਿਓਰ ਜਾਰਜੱਟ ਦੇ ਸੂਟ ਨੇ, ਵਿਦ ਆਰੀ ਵਰਕ ਕੀਤਾ ਹੋਇਆ ਪੂਰੀ ਸ਼ਰਟ ਦੇ ਵਿੱਚ, ਪਲੇਨ ਬਾਟਮ ਆਏਗੀ ਐਂਡ ਦੁਪੱਟੇ ਵੀ ਪਿਓਰ ਦੇ ਬਣੇ ਹੋਏ ਨੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹ ਆ ਜੀ ਸੈਮੀ ਕਰੇਪ ਦੇ ਸੂਟ ਹੋਣਗੇ, ਪ੍ਰਾਈਸ ਵੀ ਮੈਂਸ਼ਨ ਕਰਾਂਗੇ। ਨਾਲ ਚਨੌਨ ਦੇ ਦੁਪੱਟੇ ਹੋਣਗੇ, ਪ੍ਰੋਪਰ ਹੈਂਡ ਵਰਕ ਦਿੱਤਾ ਹੋਇਆ ਤੇ ਨਾਲ ਲੈਸਸ ਦੇ ਨਾਲ ਇਹਨਾਂ ਨੂੰ ਡਿਜ਼ਾਈਨ ਕੀਤਾ ਹੋਇਆ। ਇਹ ਫੈਬਰਿਕ ਹੈ ਜੀ ਪਿਓਰ ਚਨੌਨ ਦਾ, ਠੀਕ ਹੈ ਜੀ। ਪਿਓਰ ਚਨੌਨ ਦਾ ਫੈਬਰਿਕ ਆਏਗਾ ਐਂਡ ਬਾਟਮ we pure ਚਨੌਨ ਦੀ ਆਏਗੀ। ਇਹ ਪਰ ਮੀਟਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ, ਚਾਹੇ ਤੁਸੀਂ ਸ਼ਰਟ ਵੀ ਇਕੱਲੀ ਲੈ ਸਕਦੇ ਹੋ, ਚਾਹੇ ਫਿਰ ਪੂਰਾ ਸੂਟ ਵੀ ਲੈ ਸਕਦੇ ਹੋ। ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ।